ਸਤਿਕਾਰਯੋਗ ਸਾਡੇ ਦਰਮਿਆਨ ਉਹ ਵੀ ਉਚੇਚੇ ਤੌਰ ਤੇ ਸ਼ਿਰਕਤ ਕੀਤੀ ਹੈ। ਬਾਬਾ ਜੀ, ਬਹੁਤ ਬਹੁਤ ਜੀ ਆਇਆਂ ਨੂੰ, welcome ਆਖਦੇ ਆ ਇਸ ਸਮੁੱਚੇ ਨਗਰ ਵੱਲੋਂ, ਸਾਡੀ ਸਮੁੱਚੀ ਪ੍ਰਬੰਧਕ ਕਮੇਟੀ ਵੱਲੋਂ, ਨਗਰ ਨਿਵਾਸੀਆਂ ਵੱਲੋਂ ਅਸੀਂ ਦਿਲੋਂ ਸਤਿਕਾਰ ਕਰਦੇ ਆ। ਸਾਡੇ NRI ਵੀਰ ਵੀ ਇੱਕ
ਸਿੰਘ ਜੀ ਢਿੱਲੋਂ ਸਾਹਿਬ ਸਰਪੰਚ, ਨਾਲ ਹੀ ਸਾਡੇ ਮੈਂਬਰ ਸੁਖਵਿੰਦਰ ਸਿੰਘ ਜੀ, ਬਲਵੰਤ ਸਿੰਘ ਜੀ, ਰਣਜੀਤ ਕੌਰ ਜੀ, ਸਰਬਜੀਤ ਕੌਰ, ਇਹ ਵੀ ਸਾਡੇ ਮੈਂਬਰ ਨੇ, ਪ੍ਰਕਾਸ਼ ਕੌਰ ਜੀ ਸਾਡੀਆਂ ਭੈਣਾਂ। ਇਹਨਾਂ ਗੱਭਰੂਆਂ ਨੂੰ ਸੰਤ ਮਹਾਤਮਾ ਲੋਕ ਜਿਹੜੇ ਆਸ਼ੀਰਵਾਦ ਦੇ ਰਹੇ ਹੈ ਔਰ ਇਹ ਆਸ਼ੀਰਵਾਦ ਜਿਹੜਾ ਜ਼ਿੰਦਗੀ ਵਿੱਚ ਭਾਗਾਂ ਵਾਲਿਆਂ ਨੂੰ ਨਸੀਬ ਹੁੰਦਾ ਹੈ। ਇੱਕ ਪਾਸੇ ਖਡੂਰ ਸਾਹਿਬ ਦੀ ਪਵਿੱਤਰ ਧਰਤੀ ਸਾਹਿਬ ਸ੍ਰੀ ਗੁਰੂ ਅੰਗਦ ਦੇਵ ਜੀ ਮਹਾਰਾਜ ਦਾ ਉਹ ਪਵਿੱਤਰ ਸਥਾਨ ਜਿੱਥੇ ਉਹਨਾਂ ਨੇ ਮੱਲ ਅਖਾੜਾ ਬਣਾਇਆ। ਬਾਬਾ ਜੀ, ਤੁਹਾਨੂੰ ਬਹੁਤ ਬਹੁਤ ਮੁਬਾਰਕਾਂ ਨੇ। ਤੁਹਾਡਾ ਆਸ਼ੀਰਵਾਦ ਬੱਚਿਆਂ ਨੂੰ ਬਹੁਤ ਜ਼ਰੂਰੀ ਹੈ। ਤੁਹਾਡੇ ਆਸ਼ੀਰਵਾਦ ਨਾਲ ਸਿਹਤਮੰਦ ਰਹਿਣਗੇ ਔਰ ਮੈਦਾਨ ਦੇ ਵਿੱਚ ਕਿਸੇ ਦੇ ਸੱਟ ਫੇਟ ਲੱਗੇ ਅਰਦਾਸ ਹੈ ਔਰ ਜਿਹੜੇ ਬਲੀ ਪੁੱਤ ਜਿਹੜੇ ਹੈ ਮੈਦਾਨਾਂ ਵਿੱਚ ਇਸੇ ਤਰ੍ਹਾਂ ਗੂੰਜਣਗੇ ਕਿ ਪੈਣੀਆਂ ਕਬੱਡੀਆਂ ਨੇ ਚੜ੍ਹ ਚੜ੍ਹ ਕੇ ਵੇਖਦਾ ਜਮਾਨਾ ਸਾਰਾ ਖੜ ਖੜ ਕੇ। ਅੱਜ ਸ਼ੇਰਾਂ ਨੇ ਪਹਾੜਾਂ ਨਾਲ ਮੱਥੇ ਲਾਉਣੇ ਆ। ਸੂਬੇਦਾਰ ਮੇਜਰ ਲਛਮਣ ਸਿੰਘ ਜੀ, ਅੱਜ ਸ਼ੇਰਾਂ ਨੇ ਪਹਾੜਾਂ ਨਾਲ ਮੱਥੇ ਲਾਉਣੇ ਆ। ਤੁਸੀਂ ਹੱਦਾਂ ਤੇ ਸਰਹੱਦਾਂ ਤੇ ਲਾਏ ਆ। ਅੱਜ ਦੇਖੋ ਸਾਹਮਣੇ ਇਧਰਲੇ ਮੈਦਾਨ ਦੇ ਵਿੱਚ ਸਾਰੀਆਂ ਪ੍ਰਮੁੱਖ ਸ਼ਖਸੀਅਤਾਂ ਜਿਹੜੀਆਂ ਪੁੱਜੀਆਂ ਹੋਈਆਂ ਨੇ। ਪਤਵੰਤੇ ਸੱਜਣ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਹੈ ਔਰ ਦੁਨੀਆ ਦੇ ਮਹਾਨ ਕਬੱਡੀ ਖਿਡਾਰੀ, ਬਹੁਤ ਬਹੁਤ ਮੁਬਾਰਕਾਂ ਨੇ। ਸਾਡੀਆਂ ਭੈਣਾਂ ਵੀ ਅੱਜ ਆਈਆਂ ਨੇ, ਉਹਨਾਂ ਦਾ ਵੀ ਰਣਜੀਤ ਕੌਰ ਜੀ, ਸਰਬਜੀਤ ਕੌਰ ਜੀ, ਪ੍ਰਕਾਸ਼ ਕੌਰ ਜੀ, ਸੋ ਉਹਨਾਂ ਨੂੰ ਵੀ, ਭੈਣਾਂ ਨੂੰ ਵੀ ਬਹੁਤ ਬਹੁਤ ਵਧਾਈ ਹੋਵੇ। ਔਰ ਗੋਲ ਜਿਹਾ ਦਾਇਰਾ ਦੋਹਨ ਦੇ ਵਿੱਚ ਇਸ ਦੇ ਚੜ੍ਹ ਜਾਂਦਾ ਚਾਅ ਜਾਂ ਖਿਡਾਰੀ ਵਿੱਚ ਦਿਖਦੇ ਜਾਈਏ ਬਲਿਹਾਰੇ ਜਿਹਨੇ ਕਾਂਟੇ ਦੀ ਕੱਢੀ ਖੇਡਣੀ ਕਬੱਡੀ ਯਾਰੋ ਖੇਡਣੀ ਕਬੱਡੀ।
ਬਲੇਰ, ਅਮਰ ਨਾਗਰਾ, ਜੱਸਾ ਬਲੇਰ, ਪਲਵਿੰਦਰ ਬਲੇਰ USA, Akash Baler, Gopi Baler, Param USA ਤੇ ਸਾਹਿਲ USA।
ਕਈ ਹੁਣ ਖੇਡਦੇ ਤੇ ਕਈ।
ਇਹ ਕਹਿੰਦੇ ਸ਼੍ਰੋਮਣੀ ਕਮੇਟੀ ਦੀ ਟੀਮ ਦਾ ਜਿਹੜਾ ਵੀ ਜਾਫੀ ਤਿੰਨ ਜੱਫੇ ਲਾ ਦੂ, ਉਸਤਾਦ ਜੀ ਉਹਨੂੰ ਕਹਿੰਦੇ 5000 ਦਿੱਤਾ ਜਾਣਾ ਹੈ। ਪਰ ਸਾਹਮਣੇ ਕਹਿੰਦੇ ਲੰਬੜ ਦੀ ਟੱਕਰ ਮੇਰੇ ਵੀਰੋ। ਹਾਂ, ਨੌਜਵਾਨ ਸੀਤਾ ਬਲੇਰ ਪਿੰਡ ਦਾ, ਬਲੇਰਾਂ ਵਾਲਾ ਸੀਤਾ ਕਹਿੰਦੇ ਜੱਫਾ ਲਾ ਪਾਊ ਜਾਂ ਤੇ ਨਹੀਂ, ਪਰ ਕਹਿੰਦੇ ਲੰਬੜ ਦੇ ਲਈ ਤਾੜੀਆਂ ਮਾਰਦੇ ਇੱਕ ਵਾਰੀ ਨੌਜਵਾਨ ਦੇ ਲਈ। ਐਨ ਕਹਿੰਦੇ ਖੇਡ ਵੇਖ ਕੇ ਆਨੰਦ ਆਉਂਦਾ ਲੰਬੜ ਦੀ ਦਾ। ਸਾਦਾ ਕੀੜੀ ਅਫਗਾਨਾ ਵਾਲਾ ਕਹਿੰਦੇ ਤਿਆਰ ਬਰ ਤਿਆਰ ਰੇਡ ਪਾਉਣ ਦੇ ਲਈ। ਉਸਤਾਦ ਜੀ, ਇੱਕ ਕਾਲਾ ਅਫਗਾਨਾ ਹੈ ਜਿੱਥੋਂ ਦੀ ਫੁੱਟਬਾਲ ਤੁਸੀਂ ਭਲੀ ਭਾਂਤ ਜਾਣਦੇ, ਬੜੀ ਮਸ਼ਹੂਰ ਹੈ, ਪਰ ਕੀੜੀ ਅਫਗਾਨਾ ਵਾਲੇ ਸਾਬੇ ਦੀ ਕਬੱਡੀ ਪੈ ਗਈ। ਉਸਤਾਦ ਜੀ, ਕਰ ਲਓ ਗੱਲ।
ਵਾਹ ਜੀ, ਕੀੜੀ ਅਫਗਾਨਾ ਵਾਲਾ ਸਾਬਾ, ਦਰਸ਼ਨੀ ਸਰੀਰ ਹੈ, ਭੁੱਖ ਲੈਂਦੀ ਹੈ, ਸਰੀਰ ਵੱਲ ਵੇਖਦੇ ਹੈ। ਔਰ ਉਧਰਲੇ ਪਾਸੇ ਬੜਾ ਤੇਜ਼ ਤਰਾਰ ਮੈਚ ਹੈ। ਅਜੇ ਉਧਰੋਂ ਰੇਡਰ ਪੁੱਜਿਆ ਨਹੀਂ ਵਾਪਸ ਦੇ, ਗੁਰਬਾਜ ਨੇ ਫਿਰ ਕਬੱਡੀ ਪਾ ਦਿੱਤੀ ਜਿਹਨੇ ਇਸ ਮੈਚ ਦੀ ਪਹਿਲੀ ਰੇਡ ਪਾਈ ਹੈ। ਆਓ ਵੱਧ ਕੇ ਟੱਚ ਮਾਰਨ ਦੀ ਕੋਸ਼ਿਸ਼ ਕੀਤੀ ਹੈ ਸੀਤੇ ਨੂੰ ਔਰ ਨੌਜਵਾਨ ਗੁਰਬਾਜ ਬਹੁਤ ਸੋਹਣਾ। ਸਲਾਣਾ ਪਿੰਡ ਹੈ ਇਸ ਨੌਜਵਾਨ ਦਾ। ਖੰਨੇ ਤੋਂ ਜਦੋਂ ਆਪਾਂ ਅਮਲੋਹ ਭਾਦਸੋਂ ਨੂੰ ਜਾਂਦੇ ਹਾਂ, ਕੈਪਟਨ ਕਮਲਜੀਤ ਸਿੰਘ ਜੀ ਦਾ ਪਿੰਡ ਹੈ ਸਲਾਣਾ ਪਿੰਡ, ਬੜਾ ਮਸ਼ਹੂਰ ਪਿੰਡ ਹੈ। ਬੱਬੂ ਦੇਖ, ਸੌਂ ਜਾ ਬੱਬੂਆ, ਮਾਣੋ ਬੇਲੀ ਆਈ ਹੈ। ਕਰ ਗੱਲ ਇਸ ਗੱਭਰੂ ਦੀ।
ਵਾਹ ਜੀ ਵਾਹ, ਬਹੁਤ ਧੰਨਵਾਦ ਹੈ। ਕਹਿੰਦੇ ਉਸਤਾਦ ਜੀ ਨੇ ਗੱਲ ਕੀਤੀ ਹੈ, ਕਦੇ ਸਲਾਣੇ ਦੇ ਕਹਿੰਦੇ ਜੀਤੀ ਨੇ ਫੁੱਟਬਾਲ ਖੇਡੀ, ਕਦੇ ਰਾਜੀ ਦੇ ਲਿਖੇ ਗਾਣੇ ਕਹਿੰਦੇ ਸਰਦੂਲ ਸਿਕੰਦਰ ਨੇ ਗਾਏ, ਕਦੇ ਫੁੱਟਬਾਲ ਦੇ ਖੇਤਰ 'ਚ ਵੱਡਾ ਨਾਮ। ਪਰ ਸਾਹਮਣੇ ਵੇਖੀਏ ਕਹਿੰਦੇ ਅਜੇ ਨੌਜਵਾਨ ਆਪਣੀ ਟੀਮ ਦੇ ਸੇ ਲੱਖਾਂ ਜੀ ਨੰਬਰ ਦਾ ਵਾਧਾ ਕਰਦਾ ਹੋਇਆ ਹੈ। ਸੰਤ ਬਾਬਾ ਜੋਰਾ ਸਿੰਘ, ਸੰਤ ਬਾਬਾ ਫਤਿਹ ਸਿੰਘ ਕਬੱਡੀ ਅਕੈਡਮੀ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਟੀਮ ਮੇਨ ਸਪਾਂਸਰਾਂ ਵਿੱਚ ਬਹੁਤ ਵੱਡਾ ਨਾਮ ਹੈ ਕਹਿੰਦੇ ਐਡਵੋਕੇਟ ਸਰਦਾਰ ਹਰਜਿੰਦਰ ਸਿੰਘ ਜੀ ਧਾਮੀ, ਜੋ ਪ੍ਰਧਾਨ ਨੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ, ਤੇ ਕੁਲਵੰਤ ਸਿੰਘ ਜੀ ਮੰਨਣ ਮੁੱਖ ਸਕੱਤਰ ਨੇ ਐਸਜੀਪੀਸੀ ਦੇ, ਤੇ ਗੱਲ ਭਾਵੇਂ ਕਹਿੰਦੇ ਸਾਡੇ ਤਜਿੰਦਰ ਸਿੰਘ ਜੀ ਪੱਟਾ, ਜੋ ਕਿ ਕਹਿੰਦੇ ਸਕੱਤਰ ਨੇ ਖੇਡ ਵਿਭਾਗ ਐਸਜੀਪੀਸੀ ਦੇ। ਵੱਡੀ ਟੀਮ ਪਿਛਲੇ ਬਹੁਤ ਸਾਲਾਂ ਤੋਂ ਜਿਹੜੀ ਇਹ ਕਹਿੰਦੇ ਮੈਨੇਜ ਕਰਕੇ ਚਲਾਈ ਤੁਰੇ ਆਉਂਦੇ ਆ। ਮੇਜਰ ਸਿੰਘ ਜੀ ਕੋਚ ਸਾਹਿਬ ਪੁੱਜੇ ਹੋਏ ਨੇ ਸੇੜੀ ਵਾਲੇ, ਜਿਨ੍ਹਾਂ ਨੇ ਕਹਿੰਦੇ ਸੇੜੀ ਵਾਲੇ ਭੀਮੇ ਨਾਲ ਖੇਡ ਖੇਡੀ ਹੈ। ਪਰ ਆਹ ਵੇਖੀਏ ਕਰਮਜੀਤ ਕਹਿੰਦੇ ਲਸਾੜੇ ਪਿੰਡ ਦਾ ਕਿ ਉਮਰ ਨਿਆਣੀ ਫਿਰ ਵੀ ਹੱਥ ਕਰਾਰੇ ਪਾ ਜਾਂਦਾ ਹੈ, ਹੰਨਿਆਂ ਕੋਲੇ ਆ ਕੇ ਮਿੱਤਰੋ ਟਾਈਮ ਕਰਾ ਜਾਂਦਾ ਹੈ। ਇਹ ਕਹਿੰਦੇ ਜਦੋਂ ਕਰਮਜੀਤ ਨਵਾਂ ਨਵਾਂ ਉੱਠਿਆ ਉਦੋਂ ਕਹਿੰਦੇ ਬੋਲ ਬੋਲੇ ਗਏ ਕਰਮਜੀਤ ਦੇ ਲਈ। ਪਰ ਅਗਲੀ ਕਬੱਡੀ ਲੰਬੜ ਆ ਗਿਆ ਉਸਤਾਦ ਜੀ, ਕਰ ਦੋ ਗੱਲ ਪੈਂਦੀ ਰੇਡ ਦੀ। ਲੰਬੜ ਆ ਗਿਆ,
ਵਾਹ, ਲੰਬੜ ਆ ਗਿਆ ਤਲਵੰਡੀ ਚੌਧਰੀਆਂ ਵਾਲਾ। ਬਲ੍ਹੇਰਖਾਨਪੁਰ ਦਾ ਵੀ ਲੰਬੜ ਹੋਊਗਾ ਸਾਡਾ ਵੀਰ, ਹੋ ਸਕਦਾ ਦੋ ਲੰਬੜ ਹੋਣ। ਲੰਬੜ ਤੋਂ ਬਿਨਾਂ ਕਹਿੰਦੇ ਰਜਿਸਟਰੀ ਨਹੀਂ ਹੁੰਦੀ ਆਹ, ਕਿਉਂਕਿ ਉਹ ਪ੍ਰੈਜ਼ੀਡੈਂਟ ਆਫ ਇੰਡੀਆ ਉਹਨਾਂ ਵੱਲੋਂ ਇਹ ਖਾਤੇ ਹੋਏ ਹੁੰਦੇ ਨੇ, ਅਹੁਦੇ ਜਿਹੜੇ ਹੈ ਸਰਕਾਰੀ ਅਹੁਦਾ ਹੈ। ਲੈ ਵੀ ਸੀਤੇ ਤੈਨੂੰ ਦੋ ਵਾਰ ਟੱਚ ਮਾਰ ਗਿਆ ਖੱਬੀ ਕੰਨੀ ਤੇ, ਹੁਣ ਸੁਚੇਤ ਹੋ ਜਾ ਨੌਜਵਾਨ। ਲਓ ਅਗਲੀ ਕਬੱਡੀ ਦੇਖੋ ਸਾਹਮਣੇ, ਬੱਬੂਆ ਕਰਦੇ ਗੱਲ ਵੀ
ਵਾਹ ਜੀ ਵਾਹ, ਅਗਲੀ ਕਬੱਡੀ ਕਹਿੰਦੇ ਨਦੌਰ ਪਿੰਡ ਹੈ। ਆਹ ਨੌਜਵਾਨ ਦੇ ਵੀ ਮਾਝੇ ਤੋਂ ਜਿਵੇਂ ਕਹਿੰਦੇ ਵੀ ਤੂਫਾਨ ਬਣ ਕੇ ਉੱਠਿਆ ਇਸੇ ਸੀਜ਼ਨ ਨਦੌਰ ਵਾਲਾ ਨਿੱਕਾ ਵਾਧਾ ਰੇਡ ਪਾਉਣ ਲਈ 5000 ਦਿੱਤਾ ਜਾਣਾ ਹੈ ਸ਼੍ਰੋਮਣੀ ਕਮੇਟੀ ਦੇ ਕਹਿੰਦੇ ਜਿਹੜਾ ਵੀ ਜੱਫੀ ਇੱਕ ਜੱਫੀ ਤਿੰਨ ਜੱਫਾ ਲਾਓ। ਮਲਿਕ ਸਾਹਿਬ ਤਾਂ ਪਿਆ ਸੀਗਾ ਵੀ ਸਨੀ ਆ ਗਿਆ ਕਾਲੇ ਸੰਘਿਆਂ ਵਾਲਾ, ਉਹ ਆ ਗਿਆ ਜੀ ਗਰਾਊਂਡ ਦੇ ਲੱਗਿਆ। ਤੁਹਾਡੇ ਪਿੱਛੇ ਜਿਹੜੀ ਗੱਡੀ ਖੜੀ ਉਹ ਸਨੀ ਨੂੰ ਦਿੱਤੀ ਜਾਣੀ ਹੈ ਜੀ। ਇਹ ਕਹਿੰਦੇ ਰੌਲਾ ਸਨੀ ਨਹੀਂ ਪੈ ਰਿਹਾ, ਦੋ ਸ਼ਬਦ ਜ਼ਰੂਰ ਹੋ ਜਾਣਾ ਸਨੀ ਦੇ ਲਈ ਤੁਹਾਡੇ ਮੁੱਖ ਦੇ ਵਿੱਚੋਂ। ਸਨੀ ਆ ਗਿਆ ਕਹਿੰਦੇ ਕਾਲੇ ਸੰਘਿਆਂ ਵਾਲਾ।
ਓਏ ਆ ਕੌਣ ਆ ਗਿਆ, ਓਏ ਆ ਕੌਣ ਆ ਗਿਆ, ਓਏ ਆ ਕੌਣ ਆ ਗਿਆ? ਇਹ ਉਹ ਹੈ, ਇੱਥੇ ਕਾਰ ਨਿੱਕੀ ਜਿਹੀ ਹੈ, ਮੇਰਾ ਖਿਆਲ ਹੈ 63 ਲੱਖ ਨੂੰ ਪੁੱਜ ਗਿਆ ਇਹਦਾ ਮੁੱਲ ਜਿਹੜੀ ਹੈ ਫਾਰਚੂਨ ਦਿੱਤੀ ਜਾਣੀ ਹੈ। ਇਹਦਾ ਕੱਦ ਦੱਸਾਂ ਕਿੰਨਾ? 12 ਛੀਕ 72 ਦੇ ਵਿੱਚ 7 ਇੰਚ ਪਾ ਦਿਓ, 79 ਇੰਚ ਕੱਦ ਹੈ ਇਹ ਗੱਭਰੂ ਪੁੱਤ ਦਾ। ਬੜਾ ਚਾਅ ਹੈ ਪੁੱਤਰਾ ਕਿ ਮੇਰੀ ਖੁੱਲ ਗਈ ਪਟਕ ਦੇ ਕੇ ਅੱਖ ਨੀ, ਗਲੀ ਦੇ ਵਿੱਚੋਂ ਕੌਣ ਲੰਘਿਆ। ਅੱਗੇ ਲੰਘਦਾ ਜਹਾਨ ਤੋਂ ਲੱਖ ਨੇ, ਕਦੀ ਟੁੱਟ ਕੇ ਨਾ ਵੇਖੀ ਅੱਖ ਨੇ, ਇਹ ਲੰਘਿਆ ਜਹਾਨ ਤੋਂ ਵੱਖ ਨੇ, ਗਲੀ ਦੇ ਵਿੱਚ ਕੌਣ ਲੰਘਿਆ? ਓਏ ਆ ਕੌਣ ਆ? ਸਨੀ ਕਾਲਾ ਸੰਘਿਆ ਵਾਲਾ ਹੈ। ਲੈ ਵੀ ਦੇਖ ਸਾਹਮਣੇ ਬੱਬੂ ਕਰ ਗੱਲ ਦੇ
ਬਾਜੀ ਬਾ ਸਨੀ ਵਜਾ ਕਾਲੇ ਸੰਘਿਆਂ ਵਾਲਾ ਮਾਣ ਕਰਦਾ ਕਹਿੰਦੇ ਬਾਈ ਬੋਲਾ ਬਲੇਰਖਾਨਪੁਰ ਵਾਲਾ ਹੈ। ਲੈ ਵੀ ਸਨੀ ਮੁਬਾਰਕਬਾਦ ਹੈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿਗੁਰੂ ਦੀ ਅਪਾਰ ਕਿਰਪਾ ਦੇ ਨਾਲ ਬਾਬਾ ਲੱਖੋ ਜੀ ਸਪੋਰਟ ਕਲੱਬ ਗ੍ਰਾਮ ਪੰਚਾਇਤ NRI ਵੀਰਾਂ ਵੱਲੋਂ ਹਰ ਸਾਲ ਦੀ ਤਰ੍ਹਾਂ ਸੱਚਖੰਡ ਵਾਸੀ ਸੰਤ ਬਾਬਾ ਖਿਆਲੀ ਦਾਸ ਜੀ, ਗੁਰਦੁਆਰਾ ਬਾਬਾ ਲੱਖੋ ਜੀ ਅਤੇ ਸੱਚਖੰਡ ਵਾਸੀ ਸੰਤ ਬਾਬਾ ਮਿਲਖਾ ਸਿੰਘ ਜੀ, ਸੰਤ ਬਾਬਾ ਦਇਆ ਸਿੰਘ ਜੀ, ਗੁਰਦੁਆਰਾ ਟਾਹਲੀ ਸਾਹਿਬ, ਉਹਨਾਂ ਦੀ ਨਿੱਘੀ ਮਿੱਠੀ ਯਾਦ ਨੂੰ ਮੁੱਖ ਰੱਖਦਿਆਂ 15ਵਾਂ ਕਬੱਡੀ ਕੱਪ ਕਰਵਾਇਆ ਜਾ ਰਿਹਾ ਹੈ, ਜੋ ਹਰ ਸਾਲ ਉੱਦਮ ਅਤੇ ਉਪਰਾਲਾ ਸੰਗਤਾਂ ਵੱਲੋਂ ਕੀਤਾ ਜਾਂਦਾ ਹੈ। ਇਸ ਵਾਸਤੇ ਸਮੁੱਚੀ ਗ੍ਰਾਮ ਪੰਚਾਇਤ NRI ਵੀਰਾਂ ਦਾ ਅਤੇ ਜੋ ਵੀ ਇਸ ਸਟੇਡੀਅਮ ਵਿਖੇ ਦਰਸ਼ਕ ਵੀਰ ਕਬੱਡੀ ਦੀਆਂ ਟੀਮਾਂ ਦੇ ਬੱਚੇ ਪਹੁੰਚੇ ਹਨ, ਸਭ ਦਾ ਹੀ ਬਹੁਤ ਬਹੁਤ ਧੰਨਵਾਦ।
ਧੰਨ ਧੰਨ ਬਾਬਾ ਲੱਖੋਂ ਸਪੋਰਟ Club gram panchayat NRI ਵੀਰਾਂ ਦੇ ਸਹਿਯੋਗ ਦੇ ਨਾਲ ਜੋ ਕਿ 15ਵਾਂ ਕਬੱਡੀ ਟੂਰਨਾਮੈਂਟ ਕਰਵਾਇਆ ਜਾ ਰਿਹਾ ਹੈ।
ਪਰਮ USA ਤੇ ਸਾਹਿਲ USA। ਜਿਹੜਾ ਵੀ ਜਾਫੀ ਖੱਟੇ ਵਾਲਾ ਹੁਣ ਪਹਿਲਾ ਦੋਨਾਂ ਸਾਈਡਾਂ ਦੇ ਉੱਪਰ ਤਿੰਨ ਜੱਫੇ ਲਾ ਗਿਆ ਤੇ ਗੱਲ 5000 ਦੀ ਹੋਣੀ ਹੈ, ਗੱਲ 5000 ਦੀ ਹੋਣੀ ਹੈ।
ਉਹ ਸਾਰੇ NRI ਵੀਰ, ਨਗਰ ਨਿਵਾਸੀ ਸਾਰੇ ਵਧਾਈ ਦੇ ਪਾਤਰ ਹਨ, ਜੋ ਕਿ ਨਗਰ ਦੇ ਵਿੱਚ ਇਤਨਾ ਵਧੀਆ ਉਪਰਾਲੇ ਕਰ ਰਹੇ ਹਨ।
ਗੁਰਸਰੀਆ Sukhbir ਸੁਖਬੀਰ ਦਾ ਗਵਾਂਢੀ ਹੈ ਨੌਜਵਾਨ ਗੱਭਰੂ ਕਬੱਡੀ ਪਾ ਰਿਹਾ ਤੇ ਖੱਟੇ ਵਾਲਾ ਕਹਿੰਦੇ ਸੁਖਬੀਰ ਵਾਧਾ ਹੈ ਰੇਡ ਪਾਉਣ ਲਈ। ਬੜਾ ਦੇ ਕਹਿੰਦੇ USA ਸਾਰੇ ਵੀਰ ਨੇ ਪਹਿਲੇ ਮੈਚ ਵਿੱਚ ਵੀ ਕੁਲਦੀਪ ਦੇ ਤਿੰਨਾਂ ਜੱਫਿਆਂ ਦੇ ਉੱਪਰ 5000 ਰੁਪਏ ਦਾ ਕਰ ਦਿੱਤਾ ਤੇ ਹੁਣ ਵੀ ਐਲਾਨ ਹੋ ਚੁੱਕਿਆ।
ਇਸ ਨਗਰ ਦੀ ਰੌਣਕ ਨੂੰ ਵਧਾਉਣ ਵਾਲੇ ਜੋ ਵੀ ਬਾਹਰੋਂ ਪੰਚ ਸਰਪੰਚ ਆਏ, ਸਾਰਿਆਂ ਨੂੰ ਆਇਆਂ ਨੂੰ ਜੀ ਆਇਆਂ ਕਹਿੰਦੇ ਆ। ਔਰ ਕਮੇਟੀ ਵੱਲੋਂ ਔਰ ਬਾਬਾ ਲੱਖੋ ਸਪੋਰਟ ਕਲੱਬ ਵੱਲੋਂ, ਬਾਬਾ ਜੀ ਵੱਲੋਂ ਸਾਰਿਆਂ ਨੂੰ ਆਇਆਂ ਨੂੰ ਜੀ ਆਇਆਂ, ਜੀ ਆਇਆਂ।
ਲੈ ਵੀ ਗਿੱਦਿਆ ਸੰਧੂ ਚੱਠੇ ਵਾਲਾ ਦੁਨੀਆ ਦਾ ਚਾਹੁੰਦੀ ਹੈ ਗਿੱਦਿਆ ਤੇਰਾ ਜੱਫਾ ਦੇਖਣਾ ਜ਼ਰੂਰੀ ਹੈ। ਸੰਧੂ ਚੱਠੇ ਵਾਲੇ ਗਿੱਦੇ ਨੇ ਟਰਾਈ ਤੇ ਸੋਹਣੀ ਕੀਤੀ, ਪਰ ਇੰਡੀਆ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅੱਜ 1 ਦਸੰਬਰ ਤੇ 2, ਅੱਜ 2 ਦਸੰਬਰ ਲਾਸਟ ਹੈ।
ਕਬੱਡੀਆਂ ਨੇ ਚੜ ਚੜ ਕੇ ਦੇਖਦੇ ਨੇ ਲੋਕੀ ਅੱਜ ਫੜ ਫੜ ਕੇ ਕੌਣ ਖਿੱਚੂ ਗਿੱਟੇ, ਕੌਣ ਪਾਊਗਾ ਕਬੱਡੀ ਅੱਜ ਝੁਕ ਝੁੱਕ ਕੇ।
ਅੱਜ ਇਸ ਵਕਤ 15ਵਾਂ ਬਾਬਾ ਲੱਖੋ ਕਬੱਡੀ ਕੱਪ ਜੋ ਮੇਲਾ ਲਗਾਇਆ ਗਿਆ ਹੈ।
ਜਿਹਦੇ ਪੱਟਾਂ ਦੇ ਵਿੱਚ ਜ਼ੋਰ ਮਿੱਤਰੋ ਨੇ ਜਾਣਾ ਬਲੇਰ ਖਾਨਪੁਰ ਦਾ ਕੱਪ ਜਿੱਤ ਕੇ। ਅੱਜ ਕੌਣ ਜਿੱਤਦਾ ਹੈ?
ਇਹ ਮੇਲਾ ਜੋ ਹੈ ਇਹ ਕਾਫੀ ਪਹਿਲਾਂ ਤੋਂ ਚੱਲਦਾ ਆ ਰਿਹਾ ਹੈ।
ਸਰਦਾਰ ਜਸਪਾਲ ਸਿੰਘ ਜੀ ਤੇ ਸਰਦਾਰ ਜਸਵੰਤ ਸਿੰਘ ਜੀ ਕਾਲੇ ਸਿੰਘਾਂ ਜੀ, ਜਿਨ੍ਹਾਂ ਦੇ ਅੱਜ ਪੁੱਤਰ ਦਾ ਮਾਨ ਸਨਮਾਨ ਕੀਤਾ ਜਾ ਰਿਹਾ।
ਇਸ ਵਿੱਚ ਇਸ ਇਲਾਕੇ ਦੇ ਜਿੰਨੇ ਵੀ ਗੱਭਰੂ ਜਵਾਨ ਆ ਤੇ ਛੋਟੇ ਬੱਚੇ ਆ, ਇਸ ਵਿੱਚ ਹਿੱਸਾ ਲੈਂਦੇ ਹਨ।
ਸਨੀ ਦੇ ਫਾਦਰ ਸਾਹਿਬ ਤੇ ਚਾਚਾ ਜੀ ਵੀ ਉਚੇਚੇ ਤੌਰ ਤੇ ਪੁੱਜੇ ਹੋਏ ਹੈ ਔਰ ਸਾਰੇ ਮਿੱਤਰ ਵੀ ਆਏ ਹੋਏ ਹੈ।
ਇਸ ਵਿੱਚ ਸਾਡੇ ਜ਼ਿਲ੍ਹੇ ਤੋਂ ਲੈ ਕੇ ਤਕਰੀਬਨ ਪੰਜਾਬ ਲੈਵਲ ਦੇ ਜੋ ਖਿਡਾਰੀ ਆ, ਉਹ ਇੱਥੇ ਹਿੱਸਾ ਲੈਂਦੇ ਹਨ।
ਅੱਜ ਵੱਡੀ ਗੱਡੀ ਦੇ ਮਾਨ ਸਨਮਾਨ ਦਿੱਤੇ ਜਾਣੇ ਆ। ਸਾਹਮਣੇ ਨੌਜਵਾਨ ਗੱਭਰੂ ਦੀ ਪਈ ਰੇਡ। ਗੁਰਜੀਤ ਸਿੰਘ ਜੀ ਦੀਪਾ ਜੀ ਕਹਿੰਦੇ ਤਾਇਆ ਜੀ ਵੀ ਆਏ ਆ ਨਾਲ, ਉਹਨਾਂ ਦਾ ਵੀ ਵਿਸ਼ੇਸ਼ ਤੌਰ ਤੇ ਸਵਾਗਤ ਹੈ।
ਹੁਣ ਵੀ ਇਸ ਵਕਤ ਵੀ ਸਾਡੀਆਂ 6 ਕਲੱਬਾਂ ਹਿੱਸਾ ਲੈ ਰਹੀਆਂ ਹਨ, ਜੋ ਇੱਕ ਇੰਟਰਨੈਸ਼ਨਲ ਖਿਡਾਰੀ ਆ, ਇਹ ਜੋ SGPC ਦੀ ਇਹ ਜੋ ਕਬੱਡੀ ਟੀਮ ਆ ਔਰ ਇਹ ਗੋਇੰਦਵਾਲ ਸਾਹਿਬ ਦੀ ਕਬੱਡੀ ਟੀਮ ਆ ਅਤੇ ਹੋਰ ਵੀ ਕਾਲਾ ਸਿੰਘਾਂ ਦੀ ਕਬੱਡੀ ਟੀਮ, ਇਸ ਤਰ੍ਹਾਂ ਵਿੱਚ 6 ਟੀਮਾਂ ਹਿੱਸਾ ਲੈ ਰਹੀਆਂ ਹਨ।
ਇਹ ਬਾਣ ਹੁੰਦਾ ਜਦੋਂ ਪੁੱਤਰ ਐਡੀਆਂ ਵੱਡੀਆਂ ਖੱਟੇ ਵਾਲਾ ਹੈ, ਪ੍ਰਾਪਤੀਆਂ ਕਰਨ ਤੇ ਸਿਰਜਦਾ ਹੈ, ਤੇ ਕਹਿੰਦੇ ਵੀ ਸੀਨਾ ਚੌੜਾ ਹੋਣ ਵਾਲੀ ਗੱਲ ਹੋ ਜਾਂਦੀ ਹੈ। ਆਓ ਸਾਹਮਣੇ ਇਸ ਵੇਲੇ ਕਹਿੰਦੇ ਨੌਜਵਾਨ ਤਲਵਣੀਆਂ ਦੀ ਪਈ ਹੋ ਰੇਡ। ਹੁਣ ਮਾਲਵਾ ਦੀ ਟੀਮ ਦਾ ਕਿਹੜਾ ਜਾਫੀ ਰੋਂਦੀ ਲਸਾਰੇ ਵਾਲਾ, ਆਓ ਖੱਟ ਸਿੰਘ ਕੋਟਲੇ ਵਾਲਾ, ਸਾਹਮਣੇ ਕਿਹੜਾ ਬੱਲੇ ਬੱਲੇ ਕਰਵਾਉਂਦਾ, ਪਰ ਤਲਵਣੀ ਹੈ ਤਗੜਾ ਨੰਬਰ ਜਿਹੜਾ ਆਪਣੀ ਟੀਮ ਦੇ ਹਿੱਸੇ ਜੋੜਦਾ ਹੋਇਆ।
ਇਹ ਮੇਲਾ ਜੋ ਹੈ ਇੱਕ ਬਹੁਤ ਹੀ ਇਹ ਪਵਿੱਤਰ ਮੇਲਾ ਹੈ, ਕਿਉਂਕਿ ਬਾਬਾ ਲੱਖੋ ਦੀ ਯਾਦ ਵਿੱਚ ਸਾਡੇ ਇਸ ਇਲਾਕੇ ਵਿੱਚ ਮੀਰੀ ਪੀਰੀ ਦੇ ਮਾਲਕ ਸ੍ਰੀ ਗੁਰੂ ਹਰਗੋਬਿੰਦ ਸਿੰਘ ਜੀ ਇੱਥੇ ਵਿੱਚ ਉਹਨਾਂ ਨੇ ਚਰਨ ਪਾਇਆ।
ਸਿਰੇ ਦਾ ਮੁਕਾਬਲਾ ਹੈ, ਸਿਰੇ ਦੀ ਕਬੱਡੀ ਹੈ, ਸਿਰੇ ਦੀ ਬਾਜੀ ਹੈ। ਸਾਹਮਣੇ ਪਿਸਟਲ ਭਿੰਡਰਾਂ ਵਾਲੇ ਨੇ ਕਹਿੰਦੇ ਕਬੱਡੀ ਪਾ ਦਿੱਤੀ ਹੈ। ਮਜਿੰਦਰੇ ਭਿੰਡਰਾਂ ਵਾਲੇ ਦੀ ਟੀਮ ਹੈ ਔਰ ਕਹਿੰਦੇ ਹੇਜ ਕਬੱਡੀ ਕਲੱਬ ਵਾਲਿਆਂ ਦਾ ਬੜਾ ਵੱਡਾ ਯੋਗਦਾਨ ਹੈ।
ਇਸ ਇਲਾਕੇ ਵਿੱਚ ਗੁਰਦੁਆਰਾ ਛੇਵੀਂ ਪਾਤਸ਼ਾਹੀ ਟਾਹਲੀ ਸਾਹਿਬ ਤੇ ਇਸ ਸਟੇਡੀਅਮ ਦਾ ਨਾਮ ਵੀ
ਕੋਚ ਪੱਤੋ ਉਹਨਾਂ ਦਾ, ਸੀਤੇ ਮੱਲੇ ਉਹਨਾਂ ਦਾ, ਦਰਸ਼ੀ ਉਹਨਾਂ ਦਾ ਔਰ ਹਰਮਨ ਪਟਿਆਲੇ ਉਹਨਾਂ ਦਾ, ਇਹ ਸਿਹਤ ਕਲੱਬ ਲਈ ਸੀਤੇ ਚੱਕਰ ਉਹਨਾਂ ਦਾ।
ਗੁਰੂ ਹਰਗੋਬਿੰਦ ਦੇ ਨਾਮ ਤੇ ਹੀ ਇਹ ਸਟੇਡੀਅਮ ਬਣਾਇਆ ਗਿਆ ਹੈ।
ਆਓ ਨੌਜਵਾਨ ਗੱਭਰੂ ਤਗੜਾ ਨੰਬਰ ਪਿਸਟਲ ਆਪਣੀ ਟੀਮ ਲਈ ਜੋੜਦਾ ਹੋਇਆ।
ਇਸ ਸਟੇਡੀਅਮ ਵਿੱਚ ਅਸੀਂ ਇੰਟਰਨੈਸ਼ਨਲ ਖਿਡਾਰੀ ਪੈਦਾ ਕੀਤੇ ਹਨ, ਜੋ ਅੱਜ ਕੱਲ੍ਹ ਵਿਦੇਸ਼ਾਂ ਵਿੱਚ ਰਹਿ ਰਹੇ ਹਨ ਅਤੇ ਉਹਨਾਂ ਨੇ ਸਾਡੇ ਪਿੰਡ ਦਾ, ਸਾਡੇ ਇਲਾਕੇ ਦਾ, ਪੰਜਾਬ ਦਾ ਨਾਮ ਦੁਨੀਆ 'ਚ ਰੋਸ਼ਨ ਕੀਤਾ ਹੈ।
ਅਗਲੀ ਕਬੱਡੀ ਧੂਰੀ ਨੇ ਪਾ ਦਿੱਤੀ ਹੈ। ਰਜਿੰਦਰ ਲੱਭੜ ਵੀ ਸਾਡਾ ਵੀਰ ਕੈਨੇਡਾ ਤੋਂ ਉਚੇਚੇ ਤੌਰ ਤੇ ਆਇਆ ਹੈ, ਉਹਦਾ ਵੀ ਬਹੁਤ ਬਹੁਤ ਧੰਨਵਾਦ ਹੈ। ਬਲੇਰ ਖਾਨਪੁਰ ਦੇ NRI ਭਰਾਵਾਂ ਦੀ ਇੱਕ ਸਿਫਤ ਹੈ।
ਸਰਦਾਰ ਸੁਖਵਿੰਦਰ ਸਿੰਘ ਜੀ ਸਰਪੰਚ ਸਾਹਿਬ ਬਲੇਰਖਾਨਪੁਰ, ਉਹਨਾਂ ਵੱਲੋਂ ਵੀ ਦੋਨਾਂ ਖਿਡਾਰੀਆਂ ਵਾਸਤੇ ਕਰਨ ਵਾਸਤੇ ਤੇ ਨਾਲ ਕਹਿੰਦੇ 1-1000 ਰੁਪਏ ਦੀ ਵੱਡੀ ਸੇਵਾ ਸਰਪੰਚ ਸਾਹਿਬ ਉਹਨਾਂ ਵੱਲੋਂ। ਸੋ ਬਹੁਤ ਸਾਰਾ ਪਿਆਰ ਬਖਸ਼ਿਆ ਜਾ ਰਿਹਾ ਆਉਣ ਵਾਲੇ ਖਿਡਾਰੀਆਂ ਦਾ ਸਾਡੇ ਸਤਿਕਾਰਯੋਗ ਜੀ, ਉਹਨਾਂ ਵੱਲੋਂ ਵੀ ਬਹੁਤ।
ਕਿਉਂਕਿ ਪਿੰਡ ਵਾਲੇ ਮੰਗੀ ਦਾ ਚੱਲਿਆ ਹੋਇਆ ਮੈਂ ਵੀ ਕੱਲਿਆ ਸਥਾਨ ਵੀ ਪੁੱਜੂਗਾ ਹੀ ਪੁੱਜੂਗਾ ਅੱਜ ਕਹਿੰਦੇ।